ਡੈਥ ਸਰ 19/3/24 ਦੀ ਹੋਈ ਹੈ, ਤਕਰੀਬਨ 1 ਸਾਲ ਤੋਂ ਪਲੱਸ ਹੀ ਹੋ ਚੁੱਕਿਆ ਵਾ। ਹੁਣ ਤਾਂ ਦੂਜਾ ਸਾਲ ਹੀ ਹੁਣ ਖਤਮ ਹੋ ਜਾਣਾ। ਸਰ 6-7 ਮਹੀਨੇ ਬਾਅਦ ਤਾਂ ਜੰਗ ਦੇ ਵਿੱਚੋਂ ਹੀ ਬੋਡੀ ਰਿਕਵਰ ਕੀਤੀ ਗਈ ਹੈ।
ਹੂੰ ਹੂੰ
ਜਿਹੜੀ ਕਮਾਂਡਰ ਨੇ ਮੈਨੂੰ ਆਪ ਗੱਲ ਦੱਸੀ ਹੈ ਕਿ ਅਸੀਂ ਇੱਕਦਮ ਹੀ ਬੋਡੀਆਂ ਨਹੀਂ ਚੱਕਦੇ, ਬੰਬ ਵਗੈਰਾ ਇੰਨੇ ਡਿੱਗਦੇ ਨੇ ਜਾਂ ਗ੍ਰਨੇਡ ਵਗੈਰਾ ਇੰਨੇ ਡਿੱਗਦੇ ਨੇ ਔਰ ਲੜਦਾ ਵਗੈਰਾ ਕੋਈ ਬੰਦਾ ਇੱਧਰ ਨੂੰ ਭੱਜ ਰਿਹਾ, ਕੋਈ ਇੱਧਰ ਨੂੰ, ਜਿਹੜਾ ਕਿੱਥੇ ਡਿੱਗ ਗਿਆ, ਗੋਲੀ ਕਿੱਥੇ ਲੱਗ ਗਈ ਜਾਂ ਕਿਹਦੇ ਤੇ ਡਰੋਨ ਗਿਰ ਗਿਆ, ਕਿਸੇ ਨੂੰ ਕੁਝ ਨਹੀਂ ਪਤਾ।
ਤੁਹਾਡਾ ਕੰਮ ਹੈ ਤੁਸੀਂ ਹਥਿਆਰ ਸਪਲਾਈ ਕਰਨੇ ਆ, ਫੂਡ ਸਪਲਾਈ ਕਰਨਾ, ਇਹ ਕੰਮ ਆ।
ਹੂੰ
ਤੇ ਤੁਹਾਨੂੰ 5 ਦਿਨਾਂ 'ਚ, 5 ਦਿਨਾਂ 'ਚ 2 ਦਿਨ ਦੀ ਛੁੱਟੀ ਮਿਲ ਜਾਣੀ ਹੈ, ਕੋਈ ਚੱਕਰ ਨਹੀਂ।
ਤੇ ਤੁਸੀਂ ਫਿਰ ਲੜਾਈ ਦੇ ਵਿੱਚ ਵੀ ਗਏ ਸੀ?
ਹਾਂਜੀ, ਮੈਂ ਐਕਸਟਰੀਮ ਫਰੰਟ 'ਤੇ ਰਿਹਾ।
ਹੂੰ
3.5 ਮਹੀਨੇ ਮੈਨੂੰ ਸੱਟ ਵੀ ਵੱਜੀ ਸੀਗੀ ਤੇ ਮੈਂ 1.5 ਮਹੀਨਾ ਹਸਪੀਟਲ ਵੀ ਰਿਹਾ ਉੱਥੇ।
ਹੂੰ
ਉੱਥੇ ਜਿਹੜਾ ਬੰਦਾ ਜਾਂਦਾ ਹੈ, ਕਮਾਂਡਰ ਕਹਿੰਦਾ ਬਈ ਜੇ ਤੁਸੀਂ ਹੁਣ ਜਾਣ ਲੱਗੇ ਆ, ਟ੍ਰੇਨਿੰਗ ਮੁਕਾ ਕੇ ਜਦੋਂ ਜਾਣ ਲੱਗੇ ਆ, ਤੇ ਹੁਣ ਤੁਸੀਂ ਆਪ ਨੂੰ ਮਰਿਆ ਸਮਝੋ, ਜੇ ਜਿਉਂਦੇ ਆ ਗਏ ਤੇ ਰੱਬ ਦੀ ਮਿਹਰ ਆ, ਜੇ ਮਰ ਗਏ ਤੇ ਕੋਈ ਚੱਕਰ ਨਹੀਂ।
ਹੂੰ ਹੂੰ ਬੋਡੀ ਦੀ ਜਿਹੜੀ ਹੋਈ ਪਹਿਚਾਣ ਹੋਈ ਹੈ, DNA ਤੋਂ ਹੋਈ ਹੈ?
ਹਾਂਜੀ, DNA ਦੇ ਥਰੂ ਹੋਈ ਹੈ ਬੋਡੀ ਦੀ ਪਹਿਚਾਣ। ਕੁਝ ਉਹਦੇ ਡਾਕੂਮੈਂਟ ਇਦਾਂ ਦੇ ਸੀਗੇ ਜਿਹੜੇ ਕਿਸੇ ਹੋਰ ਬੋਡੀ ਦੇ ਨਾਲ ਰਿਕਵਰ ਨਹੀਂ ਹੋਏ।
Daily Post Punjabi ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਹਨੀ ਕਰਾਇਆ ਤੇ ਅਮਨ ਦੇ ਨਾਲ ਮੈਂ ਲਾਲ ਕਮਲ। ਖੱਟਣ ਕਮਾਉਣ ਲਈ ਪਰਦੇਸ ਗਿਆ ਪੁੱਤ ਇੱਕ ਡੱਬੇ ਵਿੱਚ ਬੰਦ ਹੋ ਕੇ ਆਇਆ। ਘੜੀ ਕਿੱਦਾਂ ਦੀ ਹੋਵੇਗੀ, ਮਾਹੌਲ ਕਿੱਦਾਂ ਦਾ ਹੋਵੇਗਾ, ਤੁਸੀਂ ਸਾਡੇ ਨਾਲੋਂ ਬਿਹਤਰ ਜਾਣਦੇ ਹੋ। ਉਸ ਇਨਸਾਨ ਦੇ ਨਾਲ ਗੱਲਬਾਤ ਕਰਦੇ ਹਾਂ ਜਿਹੜਾ ਰੂਸ ਦੇ ਵਿੱਚ ਸੀ ਤੇ ਮਨਦੀਪ ਤੋਂ ਇੱਕ ਬੈਚ ਜਿਹੜਾ ਉਹ ਥੱਲੇ ਸੀ ਤੇ ਮਨਦੀਪ ਦੇ ਨਾਲ ਉਹ ਰੂਸ ਦੇ ਵਿੱਚ ਹੀ ਰਿਹਾ। ਅੱਜ ਜਿਹੜਾ ਹੈ ਮਨਦੀਪ ਨੂੰ ਲੈ ਕੇ ਜਿਹੜਾ ਉਹ ਗੁਰਾਇਆਂ ਵਿਖੇ ਆਇਆ। ਸਾਡੇ ਪਿੱਛੇ ਐਂਬੂਲੈਂਸ ਤੁਸੀਂ ਦੇਖ ਰਹੇ ਹੋਣੇ ਆ, ਪਿੱਛੇ ਸਾਡੇ ਐਂਬੂਲੈਂਸ ਖੜੀ ਆ ਤੇ ਐਂਬੂਲੈਂਸ ਦੇ ਵਿੱਚ ਉਹ ਨੌਜਵਾਨ ਜਿਹੜਾ ਖੱਟਣ ਕਮਾਉਣ ਗਿਆ ਸੀ, ਉਹ ਨੌਜਵਾਨ ਜਿਹੜਾ ਘਰ ਦੀ ਦਿਸ਼ਾ ਬਦਲਣ ਗਿਆ ਸੀ, ਉਹ ਘਰ ਦੀ ਦਸ਼ਾ ਬਦਲਣ ਗਿਆ ਸੀ, ਪਰ ਇਸ ਬੁੱਕਸ ਦੇ ਵਿੱਚ ਹੋ ਕੇ ਵਾਪਸ ਪਰਤਿਆ। ਗੱਲਬਾਤ ਕਰ ਲੈਂਦੇ ਹਾਂ ਉਸ ਇਨਸਾਨ ਦੇ ਨਾਲ ਜਿਹੜਾ ਕਿ ਰੂਸ ਦੇ ਵਿੱਚੋਂ ਆਇਆ ਤੇ ਜਿਹਨੇ ਕਿ ਉਹਨਾਂ ਦੀ ਬਾਡੀ ਲੱਭਣ ਨੂੰ, ਮਨਦੀਪ ਨੂੰ ਲੱਭਣ ਲਈ ਆਪਣੀ ਜਿਹੜੀ ਬਣਦੀ ਭੂਮਿਕਾ ਨਿਭਾਈ। ਸਾਡੇ ਨਾਲ ਨੇ ਸਰ, ਕਿੱਦਾਂ ਦਾ ਸੀ ਉੱਥੇ ਮਾਹੌਲ ਤੇ ਤੁਸੀਂ ਰੂਸ ਕਦੋਂ ਗਏ ਸੀ?
ਮੈਂ ਰੂਸ ਗਿਆ ਸੀਗਾ 2024 ਜੂਨ 'ਚ।
ਜੀ।
ਤੇ ਮਾਹੌਲ ਉੱਦਾਂ ਕੰਟਰੀ 'ਚ ਓਕੇ ਆ, ਕੋਈ ਪ੍ਰੋਬਲਮ ਹੈ ਨਹੀਂ, ਪਰ ਯੂਕਰੇਨ 'ਚ ਤੇ ਵਾਰ ਹੀ ਆ, ਵਾਰ 'ਚ ਤੇ ਬੰਬਾਰੀ ਰੋਕਟ ਇਹੀ ਚੱਲਦੇ ਰਹਿੰਦੇ ਆ ਤੇ ਨਾਲੇ ਡਰੋਨ ਵਾਧੂ ਆ।
ਹੂੰ ਹੂੰ ਹੂੰ।
ਤੇ ਸਾਨੂੰ ਕੀ, ਸਾਡੇ ਜਿਹੜੇ ਆਪਣੇ ਇੰਡੀਅਨ ਹੈਗੇ ਆ ਜਾਂ ਸ਼੍ਰੀਲੰਕਾ ਦੇ ਹੈਗੇ, ਨੇਪਾਲ ਦੇ ਜਿਹੜੇ ਬੰਦੇ, ਇਹਨਾਂ ਨੂੰ 10-12 ਦਿਨ ਦੀ ਟ੍ਰੇਨਿੰਗ ਦਿੰਦੇ ਆ ਤੇ ਸਾਨੂੰ ਘੱਲਦੇ ਫਰੰਟ 'ਤੇ ਨਹੀਂ, ਉਹ ਕਹਿੰਦੇ ਜੋ ਔਰੇਂਜ ਜ਼ੋਨ 'ਤੇ ਜਾਣਾ ਤੁਸੀਂ, ਰੈੱਡ ਜ਼ੋਨ 'ਤੇ ਨਹੀਂ ਜਾਣਾ।
ਹੂੰ। ਹੂੰ।
ਪਰ ਜਦੋਂ ਉੱਥੇ ਜਾਂਦੇ ਆ, ਫਿਰ ਔਰੇਂਜ ਤੋਂ ਸਾਨੂੰ ਰੈੱਡ 'ਚ ਘੱਲ ਦਿਆ ਜਾਂਦਾ।
ਹੂੰ।
ਤੇ ਵੋਰ ਦਾ ਤੇ ਤੁਸੀਂ ਸਮਝ ਸਕਦੇ ਆ ਕੀ ਮਾਹੌਲ ਬਣਦਾ, ਡਰ ਦਾ ਮਾਹੌਲ ਹੁੰਦਾ, 24 ਘੰਟੇ ਮੌਤ ਵਾਪਰਦੀ ਆ।
ਹੂੰ।
ਤੇ ਮੈਂ ਕੀ ਦੱਸਾਂ, ਬਸ ਇਹੀ ਦੱਸ ਸਕਦਾ, ਚੰਗਾ ਨਹੀਂ ਹੈਗਾ ਉੱਥੇ ਮਾਹੌਲ। ਤੇ 24 ਘੰਟੇ।
ਜਦੋਂ ਤੁਸੀਂ ਫੌਜ ਦੇ ਵਿੱਚ ਭਰਤੀ ਹੋਏ ਸੀ, ਤੁਹਾਡੀ ਸਲਾਹ ਲਈ ਗਈ ਸੀ ਜਾਂ ਤੁਹਾਨੂੰ ਜ਼ਬਰਦਸਤੀ ਭਰਤੀ ਕੀਤਾ ਗਿਆ?
ਨਹੀਂ, ਮੇਰੀ ਸਲਾਹ ਲੈ ਕੇ ਕੀਤਾ ਗਿਆ ਸੀ। ਮੈਨੂੰ ਦੱਸਿਆ ਗਿਆ ਸੀ ਤੁਸੀਂ ਹੈਲਪਰ ਦਾ ਕੰਮ ਕਰਨਾ ਯੂਕਰੇਨ 'ਚ, ਐਕਸਟਰੀਮ ਫਰੰਟ ਤੋਂ ਬੈਕ ਜਿਹੜਾ ਪੁਆਇੰਟ ਆ ਉੱਥੇ ਤੁਹਾਡਾ ਕੰਮ ਆ, ਤੁਸੀਂ ਹਥਿਆਰ ਸਪਲਾਈ ਕਰਨੇ ਆ, ਫੂਡ ਸਪਲਾਈ ਕਰਨਾ, ਇਹ ਕੰਮ ਆ।
ਹੂੰ। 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 ਹੂੰ।
ਤੇ ਤੁਹਾਨੂੰ 5 ਦਿਨਾਂ 'ਚ, 5 ਦਿਨਾਂ 'ਚ 2 ਦਿਨ ਦੀ ਛੁੱਟੀ ਮਿਲ ਜਾਣੀ ਆ, ਕੋਈ ਚੱਕਰ ਨਹੀਂ।
ਹੂੰ।
ਤੇ ਅੱਗੇ ਜਦੋਂ ਅਸੀਂ ਗਏ ਆ, ਫਿਰ ਸਾਡੇ ਉੱਥੇ ਨੈਟ ਇੰਟਰਨੈਸ਼ਨਲ ਰੋਮਿੰਗ ਲੱਗੀ ਸੀ, ਰਸ਼ੀਆ ਦੀ ਜਿਹੜੀ ਸਿਮ ਸੀ ਉਹ ਬੰਦ ਹੋ ਗਈ ਤੇ ਸਾਡੇ ਘਰ ਕੋਈ ਕੰਟੈਕਟ ਨਹੀਂ ਹੋਇਆ।
ਹੂੰ।
ਤੇ ਹੌਲੀ ਹੌਲੀ ਅਸੀਂ ਫਿਰ ਐਕਸਟਰੀਮ ਫਰੰਟ 'ਤੇ ਪਹੁੰਚ ਗਏ।
ਹੂੰ।
ਤੇ ਬਸ ਫਿਰ ਸਰਕਾਰਾਂ ਨੇ ਕੀਤਾ ਕੋਈ ਯਤਨ ਤੇ ਸਾਨੂੰ ਸਾਰਿਆਂ ਨੂੰ ਸੱਦ ਲਿਆ, ਇੰਡੀਅਨ ਸਾਰੇ ਜਿੰਨੇ ਵੀ ਸੀਗੇ ਉਦੋਂ ਅਕਤੂਬਰ 'ਚ ਸਾਨੂੰ ਸਾਰਿਆਂ ਨੂੰ ਸੱਦ ਲਿਆ ਗਿਆ।
ਹੂੰ। ਤੇ ਤੁਸੀਂ ਫਿਰ ਲੜਾਈ ਦੇ ਵਿੱਚ ਵੀ ਗਏ ਸੀ?
ਹਾਂਜੀ, ਮੈਂ ਐਕਸਟਰੀਮ ਫਰੰਟ 'ਤੇ ਰਿਹਾ।
ਹੂੰ।
ਸਾਢੇ 3 ਮਹੀਨੇ ਮੈਨੂੰ ਸੱਟ ਵੀ ਵੱਜੀ ਸੀਗੀ ਅਤੇ ਮੈਂ ਡੇਢ ਮਹੀਨਾ ਹੋਸਪਿਟਲ ਵੀ ਰਿਹਾ ਉੱਥੇ।
ਹੂੰ।
ਅਤੇ ਇਲਾਜ ਕਹਿੰਦੇ ਬਈ, ਕਹਿੰਦੇ ਕਿ ਖਾਣਾ ਨਹੀਂ ਦਿੰਦੇ, ਇਹ ਨਹੀਂ ਮਿਲਦਾ ਹੈ, ਪਰ ਵੋਰ ਆ, ਜਿੱਦਾਂ ਦਾ ਹਾਲਾਤ ਆ ਉੱਦਾਂ ਦਾ ਹੀ ਰਹਿਣਾ ਪੈਣਾ ਨਾ ਫਿਰ।
ਹੂੰ।
ਅਤੇ ਜਦੋਂ ਮੈਨੂੰ ਸੱਟ ਵੱਜੀ ਤਾਂ ਡਾਕਟਰ ਵੀ ਮੈਨੂੰ ਲੈ ਕੇ ਹੈਲਪ ਆਈ, ਮੈਨੂੰ ਲੈ ਕੇ ਗਈ ਹੋਸਪਿਟਲ, ਮੈਨੂੰ ਦਵਾਈਆਂ ਦਵੂਈਆਂ, ਮੇਰਾ ਸਾਰਾ ਟਰੀਟਮੈਂਟ ਵਧੀਆ ਕੀਤਾ, ਕੋਈ ਚੱਕਰ ਨਹੀਂ। ਨਾਲੇ ਡਾਕਟਰ ਜਿਹੜੇ ਸੀਗੇ ਉੱਥੇ, ਡਾਕਟਰ ਅਤੇ ਉਹਨਾਂ ਦੀ ਨਰਸ ਸਟਾਫ ਜਿਹੜਾ ਮੇਲ ਸੀਗਾ, ਉਹਨਾਂ ਨੇ ਬਹੁਤ ਵਧੀਆ ਸੇਵਾ ਕੀਤੀ। ਤੋ
ਮਨਦੀਪ ਬਾਰੇ ਕੀ ਕਹੋਗੇ? ਮਨਦੀਪ ਦਾ ਇਹ ਜਿਹੜਾ ਹਸ਼ਰ ਹੋਇਆ, ਕਿੱਦਾਂ ਹੋਇਆ ਜੋ ਉਹਦੀ ਮੌਤ ਹੋਈ ਹੈ?
ਭਾਅ ਜੀ, ਮੈਂ ਮਨਦੀਪ ਭਾਅ ਜੀ ਬਾਰੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇੱਕ ਤਾਂ ਇਹ ਮੈਥੋਂ ਸੀਨੀਅਰ ਸੀਗੇ ਅਗਲੇ ਬੈਚ 'ਚ, ਮੈਂ ਇਹਨਾਂ ਦੇ ਮਗਰ ਸੀਗਾ।
ਹੂੰ। ਹੂੰ।
ਅਤੇ ਦੂਜੀ ਗੱਲ ਇਹ ਆ, ਉੱਥੇ ਜਿਹੜਾ ਬੰਦਾ ਜਾਂਦਾ ਹੈ, ਕਮਾਂਡਰ ਕਹਿੰਦਾ ਬਈ ਜੇ ਤੁਸੀਂ ਹੁਣ ਜਾਣ ਲੱਗੇ ਆ ਟ੍ਰੇਨਿੰਗ ਮੁਕਾ ਕੇ ਜਦੋਂ ਜਾਣ ਲੱਗੇ ਆ, ਤੇ ਹੁਣ ਤੁਸੀਂ ਆਪ ਨੂੰ ਮਰਿਆ ਸਮਝੋ, ਜੇ ਜਿਉਂਦੇ ਆ ਗਏ ਤੇ ਰੱਬ ਦੀ ਮਿਹਰ ਆ, ਜੇ ਮਰ ਗਏ ਤੇ ਕੋਈ ਚੱਕਰ ਨਹੀਂ।
ਹੂੰ। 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 ਇਹ ਕਹਿ ਕੇ ਭੇਜਦੇ ਆ?
ਹਾਂਜੀ, ਕਮਾਂਡਰ ਸਮਝਾਉਂਦਾ, ਮੈਂਟਲੀ ਸਟਰੋਂਗ ਕਰਨ ਵਾਸਤੇ ਬੰਦੇ ਨੂੰ ਕਹਿੰਦੇ ਆ ਬਈ ਜੇ ਬੰਦਾ ਪਹਿਲਾਂ ਹੀ ਇਹ ਸੋਚ ਲਵੇ ਮੈਂ ਮਰਿਆ ਪਿਆ, ਅਤੇ ਥੋੜ੍ਹਾ ਜਿਹਾ ਅੰਦਰੋਂ ਸਟਰੋਂਗ ਹੋ ਜਾਂਦਾ।
ਹੂੰ। ਤੇ ਮਨਦੀਪ ਤਾਂ ਜਿੱਦਾਂ ਸਰ ਪਤਾ ਲੱਗਿਆ ਸੀ ਕਿ ਹੈਂਡੀਕੈਪਟ ਸੀਗਾ ਨਾ, ਪੂਰੀ ਤਰ੍ਹਾਂ ਚੱਲ ਫਿਰ ਨਹੀਂ ਸਕਦਾ ਸੀ, ਫਿਰ ਵੀ ਫੌਜ 'ਚ ਭਰਤੀ ਕਰ ਲਿਆ।
ਹਾਂਜੀ ਭਾਅ ਜੀ, ਉੱਥੇ ਲੋੜ ਇੰਨੀ ਹੈ ਬੰਦਿਆਂ ਦੀ, ਬਹੁਤ ਜ਼ਿਆਦਾ ਲੋੜ ਆ। ਮੈਂ ਕਹਿੰਦਾ ਮੈਂ ਰਸ਼ੀਅਨ ਬੰਦਾ ਮੈਂ ਇੱਕ ਮੇਰੇ ਨਾਲ ਸੀਗਾ, ਨਾਲ ਕੀ ਉਹ ਟੀਮ 'ਚ ਬਾਅਦ 'ਚ ਆਇਆ, ਉਹਦੀ ਸਪਾਈਨਲ ਕੋਰਡ ਇੱਥੇ ਸਪਾਈਨਲ ਦੇ ਵਿੱਚ ਸੱਟ ਵੱਜੀ ਹੋਈ ਸੀ ਅਤੇ ਬੰਦਾ ਬਿਨਾਂ ਸਟਿਕ ਤੋਂ ਖੜ੍ਹਾ ਵੀ ਨਹੀਂ ਹੋ ਸਕਦਾ ਜੀ, ਖੜ੍ਹਿਆ ਵੀ ਨਹੀਂ ਜਾਂਦਾ ਜੀ ਉਹਦੇ ਕੋਲ।
ਹੂੰ। ਹੂੰ। ਹੂੰ।
ਉਹ ਵੀ ਬੰਦਾ ਰੈੱਡ ਜ਼ੋਨ 'ਚ ਸੀਗਾ।
ਹੂੰ।
ਅਤੇ ਕੀ ਕਹਿ ਸਕਦੇ ਆ।
ਤੇ ਤੁਸੀਂ ਫਿਰ ਕਿੱਦਾਂ ਮਨਦੀਪ ਨੂੰ ਲੱਭਣ 'ਚ ਕਿੱਦਾਂ ਭੂਮਿਕਾ ਨਿਭਾਈ?
ਮੈਂ ਭਾਜੀ, ਹਮਾਰੇ ਜਗਦੀਪ ਭਾਈ ਸਾਡੇ ਹੈਗੇ ਆ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਤੁਹਾਡੇ ਰਾਹੀਂ ਇਹ ਮੀਡੀਆ 'ਤੇ ਛਾਏ ਤੇ ਇਹਨਾਂ ਨੇ ਆਪਣਾ ਨੰਬਰ ਫਲੈਸ਼ ਕੀਤਾ।
ਹੂੰ ਹੂੰ
ਮੇਰੇ ਨਾਲ ਜਿਹੜੇ ਮੁੰਡੇ ਅਕਤੂਬਰ 'ਚ ਮੁੜ ਕੇ ਆਏ ਸੀਗੇ, ਉਹਨਾਂ 'ਚੋਂ ਮੇਰੇ ਇੱਕ ਫਰੈਂਡ ਨੇ ਇਹਨਾਂ ਨਾਲ ਕੰਟੈਕਟ ਕੀਤਾ ਤੇ ਫਿਰ ਉਹਨੇ ਬਾਅਦ 'ਚ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਭਾਈ ਆ, ਉਹਦੇ ਛੋਟੇ ਭਰਾ ਉੱਥੇ ਮਿਸਿੰਗ ਹੈਗੇ।
ਹੂੰ ਹੂੰ ਹੂੰ
ਤੇ ਭਾਜੀ ਫਿਰ ਮੈਂ ਕੰਟੈਕਟ ਕੀਤਾ ਭਾਜੀ ਨੂੰ ਤੇ ਮੈਂ ਭਾਜੀ ਨੂੰ ਬਸ ਇੰਨੀ ਕੁ ਗੱਲ ਕੀਤੀ, ਭਾਜੀ ਮੈਂ ਆ ਗਿਆ, ਪਤਾ ਨਹੀਂ ਕੀ ਹੋਣਾ, ਪਰ ਜਿਹੜੀਆਂ ਵੀ ਤੁਸੀਂ ਗਰਾਊਂਡ ਦੀ ਸੱਚਾਈ ਪੁੱਛਣਾ ਚਾਹੁੰਦੇ ਹੋ, ਮੈਨੂੰ ਕਿਸੇ ਪ੍ਰਸ਼ਾਸਨ ਦਾ, ਕਿਸੇ ਵੀ ਰਸ਼ੀਅਨ ਗੌਰਮੈਂਟ ਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ, ਮੈਨੂੰ ਡਰ ਆਪਣੀ ਇਨਸਾਨੀਅਤ ਦਾ।
ਹੂੰ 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 ਹੂੰ
ਤੁਸੀਂ ਭਰਾ ਹੈਗੇ ਹੋ, ਬੜੇ ਪਰੇਸ਼ਾਨ ਹੈਗੇ ਹੋ, ਸਾਲ ਹੋ ਗਿਆ ਤੁਹਾਨੂੰ।
ਹੂੰ
ਜੇ ਗਰਾਊਂਡ ਦੀ ਕੋਈ ਵੀ ਪਰਸਨਲੀ ਇਨਕੁਆਇਰੀ ਚਾਹੁੰਦੇ ਹੋ ਤੇ ਮੇਰੇ ਨਾਲ ਗੱਲ ਕਰਿਓ। ਤਾਂ ਉਦੋਂ ਦਾ ਮੈਂ ਭਾਜੀ ਨਾਲ ਜੁੜਿਆ ਤੇ ਮੈਂ ਹੁਣੇ ਅਕਤੂਬਰ, ਸਤੰਬਰ ਅਕਤੂਬਰ 'ਚ ਭਾਜੀ ਦੇ ਨਾਲ ਮਾਸਕੋ ਵੀ ਰਿਹਾ।
ਅੱਛਾ, ਤੁਸੀਂ ਤਾਂ ਦੱਸਿਆ ਗਿਆ ਸੀ।
ਤੇ ਹਾਂਜੀ, ਤੇ ਬੜੀ ਮਿਹਨਤ ਕੀਤੀ ਆ ਭਾਜੀ ਨੇ, ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਤਾਂ ਕਰਕੇ ਅੱਜ ਇਹ ਰਿਜ਼ਲਟ ਮਿਲਿਆ ਹੈ।
ਹਾਂ, ਹੂੰ ਹੂੰ
ਬਸ ਮੈਂ
ਹੂੰ। ਜਗਦੀਪ, ਇੱਕ ਮਿੰਟ ਹੀ ਲੈਣਾ ਆਪਾਂ ਤੁਹਾਡਾ। ਕਿੱਦਾਂ ਪਤਾ ਲੱਗਾ ਜਗਦੀਪ ਕਿ ਇਹ ਜਿਹੜਾ Mandeep ਦੀ ਬਾਡੀ ਹੈ?
ਮੈਂ ਜਦੋਂ ਮਾਸਕੋ ਸੀਗਾ, ਮਾਸਕੋ ਤੋਂ ਮੈਂ ਪੀਟਰ ਗਿਆ ਸੀਗਾ ਆਪਣੇ ਬਿਹਾਫ 'ਤੇ। ਉਸ ਤੋਂ ਬਾਅਦ ਮੈਂ ਰੁਸਤਮ ਜਾਣ ਦੀ ਤਿਆਰੀ ਕੀਤੀ ਹੋਈ ਸੀਗੀ।
ਹੂੰ
ਰੁਸਤਮ ਤੋਂ ਮੈਨੂੰ ਸੈਂਟ ਪੀਟਰਬਰਗ ਤੋਂ ਹੀ ਮੈਨੂੰ ਰੋਕ ਦਿੱਤਾ ਗਿਆ ਕਮਾਂਡਰ ਵੱਲੋਂ ਕਿ ਤੇਰਾ ਜਿਹੜਾ DNA ਵਗੈਰਾ ਉਹ ਆਪਾਂ ਇੱਥੇ ਹੀ ਕਰਵਾ ਦਿੰਦੇ ਹਾਂ, ਵੀ ਤੈਨੂੰ ਉੱਥੇ DNA ਜਾਂ ਕਰਵਾਉਣ ਦੀ ਲੋੜ ਨਹੀਂ, ਜਾਂ ਤੈਨੂੰ ਕਿਉਂਕਿ ਜਿਹੜਾ ਉਹ ਅਸੀਂ ਉੱਥੇ ਬੋਡੀਜ਼ ਵਗੈਰਾ ਦੇਖਣ ਚੱਲੇ ਸੀਗੇ ਆਲਰੇਡੀ।
ਹੂੰ ਹੂੰ
ਉਹ 10 ਏਕੜ ਤੋਂ ਵੀ ਵੱਡਾ ਜਿਹੜਾ ਹਸਪੀਟਲ ਹੈ ਉੱਥੇ, ਜਿੱਥੇ ਕੱਟੀਆਂ ਵੱਡੀਆਂ ਬੋਡੀਆਂ ਜਿਹੜੀਆਂ ਪਈਆਂ ਉਹਨਾਂ 'ਤੇ ਬੈਚ ਨੰਬਰ ਲੱਗੇ ਹੋਏ।
ਹੂੰ
ਮੈਂ ਕਿਹਾ ਚਲੋ ਇੱਕ ਵਾਰ ਨਿਗਾਹ ਮਾਰ ਹੀ ਆਉਂਦੇ ਹਾਂ।
ਹੂੰ ਹੂੰ
ਮਨ ਨਹੀਂ ਸੀ ਕਿਉਂਕਿ ਟਿਕਦਾ ਪਿਆ, ਅਤੇ ਕਿਉਂਕਿ ਮੈਂ ਦੂਸਰੀ ਵਾਰੀ ਗਿਆ ਸੀ, ਇੱਕ ਤਾਂ ਪੈਸੇ ਦੀ ਬੜੀ ਸ਼ੋਰਟੇਜ ਸੀਗੀ, ਉਹਦੇ ਕਰਕੇ ਵੀ ਮੈਨੂੰ ਪਤਾ ਨਹੀਂ ਸੀ ਕਿ ਮੇਰੇ ਕੋਲ ਫਿਰ ਆ ਹੋਣਾ ਜਾਂ ਨਹੀਂ ਆ ਹੋਣਾ।
ਹੂੰ ਹੂੰ
ਇਸ ਕਰਕੇ ਮੈਂ ਸਾਰੀ ਤਸੱਲੀ ਕਰਕੇ ਵਾਪਸ ਮੁੜਨਾ ਚਾਹ ਰਿਹਾ ਸੀ।
ਹੂੰ ਹੂੰ
ਅਤੇ ਉਹ ਮੈਨੂੰ ਜਦੋਂ ਕਮਾਂਡਰ ਵੱਲੋਂ ਸੈਂਟ ਪੀਟਰਬਰਗ ਰੋਕ ਦਿੱਤਾ ਗਿਆ ਤੇ ਉਹਨੇ ਕਿਹਾ ਵੀ ਤੇਰਾ DNA ਇੱਥੇ ਹੀ ਕਰਵਾ ਦਿੰਦੇ ਹਾਂ, ਤੈਨੂੰ ਮੈਂ ਆਪਣਾ ਲਾਇਰ ਦਊਂਗਾ, ਉਹ ਤੇਰੇ ਨਾਲ ਸਾਰੀ ਗੱਲਬਾਤ ਕਰੇਗਾ।
ਹੂੰ
ਤੇ ਮੈਂ DNA ਕਰਵਾ ਕੇ ਮਾਸਕੋ ਸਿੱਧਾ ਵਾਪਸ ਆ ਗਿਆ। ਮੈਨੂੰ ਇੱਕ ਹਫ਼ਤੇ ਦਾ ਉੱਥੇ ਟਾਈਮ ਲੱਗਿਆ, ਭੱਜ ਦੌੜ ਜਿਹੜੀ ਮੇਰੀ ਕੀਤੀ ਉੱਥੇ।
ਹੂੰ
ਜਦੋਂ ਮੈਂ ਵਾਪਸ ਆਇਆ, ਮੈਨੂੰ ਹਫ਼ਤੇ ਬਾਅਦ ਹੀ ਆਉਂਦੇ ਨੂੰ ਨਵੰਬਰ 'ਚ ਉਹਨੇ ਮੈਨੂੰ ਦੱਸ ਤਾਂ ਦਿੱਤਾ ਸੀ ਵੀ ਤੇਰੇ ਬ੍ਰਦਰ ਦੀ ਡੈਥ ਹੋ ਗਈ ਆ, ਵੀ ਉਹਦੀ ਜਿਹੜੀ ਬੋਡੀ ਆ ਉਹ ਰੁਸਤਮ ਪਈ ਆ।
ਹੂੰ
ਮੈਂ ਫਿਰ ਤਿਆਰ ਹੋ ਗਿਆ ਸੀ ਮਾਸਕੋ ਤੋਂ 1200 ਕਿਲੋਮੀਟਰ ਦੂਰ ਜਾਣ ਲਈ ਕਿ ਮੈਂ ਬੋਡੀ ਲੈ ਕੇ ਆਉਂਗਾ, ਕੋਈ ਦਿੱਕਤ ਨਹੀਂ ਹੈਗੀ।
ਹੂੰ
ਉਹਨੇ ਫਿਰ ਮੈਨੂੰ ਲਾਸਟ ਇੱਕ ਵਾਰੀ ਫਿਰ ਕਾਲ ਕੀਤੀ ਕਿ ਵੀ ਤੈਨੂੰ ਉੱਥੇ ਜਾਣ ਦੀ ਲੋੜ ਨਹੀਂ ਹੈਗੀ।
ਹੂੰ
ਉਹਨੇ ਮੈਨੂੰ ਮੈਸੇਜ ਛੱਡਿਆ, ਕਿਉਂਕਿ ਉਹ ਟਰਾਂਸਲੇਟਰ ਰਾਹੀਂ ਗੱਲਬਾਤ ਕਰਦੇ ਸੀਗੇ ਅਸੀਂ, ਕਿਉਂਕਿ ਉਹ ਰਸ਼ੀਅਨ ਬੋਲਦਾ ਸੀ, ਮੈਂ ਰਸ਼ੀਅਨ ਨਹੀਂ ਸਮਝ ਸਕਦਾ ਸੀ, ਤੇ ਉਹ ਟਰਾਂਸਲੇਟਰ ਰਾਹੀਂ ਗੱਲ ਕਰਦੇ ਪਏ ਸੀਗੇ।
ਹਾਂ ਹਾਂ
ਤੇ ਉਹਨੇ ਫਿਰ ਉੱਥੋਂ ਲਾਇਰ ਭੇਜਿਆ ਮੇਰੇ ਲਈ, ਉਹਨੇ ਮੈਨੂੰ ਸਾਰੀ ਗੱਲਬਾਤ ਦੱਸੀ ਤੇ ਉਹਨੇ ਹੀ ਬੰਦੇ ਨੇ ਮੈਨੂੰ ਜਿਹੜੀ ਉੱਥੋਂ ਜਿਹੜੀ ਬੋਡੀ ਆ ਉਹ ਕਢਵਾ ਕੇ ਵਾਪਸ ਦਿੱਤੀ ਆ।
ਹੂੰ ਹੂੰ।
ਤੇ ਮੇਰੇ ਨਾਲ ਹੋਰ 12-13 ਫੈਮਲੀਆਂ ਜੁੜੀਆਂ ਹੋਈਆਂ ਸੀਗੀਆਂ, ਜਿਨ੍ਹਾਂ ਦੀ ਤਕਰੀਬਨ 12-13 ਜਿਹੜੇ ਬੰਦੇ ਆ ਟੋਟਲੀ ਉਹਨੇ ਮੈਨੂੰ ਦੱਸਿਆ ਕਿ ਡੈਥ ਹੋ ਚੁੱਕੀ ਆ, ਸਾਰਿਆਂ ਦੀ ਡੈਥ ਹੋ ਚੁੱਕੀ, ਜਿਹਨਾਂ ਨੂੰ ਮੈਂ ਪਿਛਲੇ 1.5 ਸਾਲ ਤੋਂ ਭਾਲਦਾ ਪਿਆ ਸੀਗਾ।
ਸਾਰਿਆਂ ਦੀ। ਹੂੰ ਹੂੰ
ਟੋਟਲੀ ਸਾਰਿਆਂ ਦੀ ਡੈਥ ਹੋ ਚੁੱਕੀ ਔਰ ਸਾਰਿਆਂ ਦੀ ਬੋਡੀ ਰੁਸਤਮ ਪਈ ਹੋਈ ਹੈ।
ਹੂੰ
ਔਰ ਉਹ ਮੈਂ ਆਪਣੀ ਆਉਂਦੇ ਹੋਏ ਐਮਬੈਸੀ ਨੂੰ ਲਿਖਤੀ ਰੂਪ ਵਿੱਚ ਦੇ ਕੇ ਆਇਆ ਵੀ ਤੁਸੀਂ ਕੋਈ ਕਾਰਵਾਈ ਕਰੋਗੇ ਠੀਕ ਹੈ, ਨਹੀਂ ਤਾਂ ਮੈਂ ਮਿਨਿਸਟਰੀ ਕੋਲ ਜਾਊਂਗਾ ਦੁਬਾਰਾ ਤੇ ਉੱਥੇ ਹੀ ਧਰਨਾ ਲਾ ਕੇ ਬੈਠਾਂਗੇ ਵੀ ਤੁਸੀਂ ਕੋਈ ਕੰਮ ਨਹੀਂ ਕਰਦੇ ਪਏ। ਐਕਚੁਅਲ ਵਿੱਚ ਜਿਹੜੀ ਸਾਡੀ ਅੰਬੈਸੀ ਇੰਨੀ ਕੁ ਢਿੱਲੀ ਹੈ, ਉੱਥੇ ਕੰਮਕਾਰ ਨਹੀਂ ਕਰ ਪਾ ਰਹੀ ਜਾਂ ਕੋਈ ਵੀ ਇਨਫੋਰਮੇਸ਼ਨ ਅੱਗੇ ਨਹੀਂ ਪਾਸ ਕਰ ਪਾ ਰਹੀ, ਉਹ ਉਹਨਾਂ ਦੀ ਬਹੁਤ ਵੱਡਾ ਫੇਲੀਅਰ ਆ ਉਹਨਾਂ ਲਈ, ਕਿਉਂਕਿ ਅਸੀਂ ਫਰਵਰੀ ਦੇ ਵਿੱਚ DNA ਰਿਪੋਰਟਾਂ ਕਰਵਾਈਆਂ ਹੋਈਆਂ ਸੀਗੀਆਂ, ਉਹ ਹਜੇ ਤੱਕ ਰੁਸਤਵ ਨਹੀਂ ਪਹੁੰਚੀਆਂ ਸੀ।
DNA ਤੇ ਪਹੁੰਚੀ ਨਹੀਂ ਰਿਪੋਰਟ।
ਉਹਨਾਂ ਦੇ ਸੋਸ਼ਲ ਸੈਂਟਰ ਆ, ਜਿਵੇਂ ਆਪਣੇ ਇੱਥੇ ਸਰਕਾਰੀ ਹਸਪੀਟਲ ਬਣੇ ਜਗ੍ਹਾ ਜਗ੍ਹਾ, ਉਹਨਾਂ ਦੇ ਸੋਸ਼ਲ ਸੈਂਟਰ ਬਣੇ ਹੋਏ ਆ ਜਿੱਥੇ ਜਾਣਕਾਰੀ ਦਿੱਤੀ ਜਾਂਦੀ ਹੈ। ਉਹ 6 ਮਹੀਨੇ ਪਹਿਲਾਂ ਹੀ ਆ ਚੁੱਕੀ ਸੀ ਸਾਰਿਆਂ ਦੀ, ਉਹ ਤੱਕ ਨਹੀਂ ਲੈਣ ਗਏ ਉਹ, ਜਦ ਕਿ 1 ਕਿਲੋਮੀਟਰ ਦੇ ਦੂਰ ਵਿੱਚ ਹੈ ਸੋਸ਼ਲ ਸੈਂਟਰ, ਅੰਬੈਸੀ ਤੋਂ ਸੋਸ਼ਲ ਸੈਂਟਰ, ਉਹ ਉੱਥੋਂ ਜਾ ਕੇ ਜਾਣਕਾਰੀ ਨਹੀਂ ਲੈ ਕੇ ਆ ਸਕਦੇ।
ਜਗਦੀਪ, ਡੈਥ ਕਦੋਂ ਹੋਈ Mandeep ਦੀ?
ਡੈਥ ਸਰ 19/3/24 ਦੀ ਹੋਈ ਹੈ, ਤਕਰੀਬਨ 1 ਸਾਲ ਤੋਂ ਪਲੱਸ ਹੀ ਹੋ ਚੁੱਕਿਆ ਵਾ, ਹੁਣ ਤਾਂ ਦੂਜਾ ਸਾਲ ਹੀ ਹੁਣ ਖਤਮ ਹੋ ਜਾਣਾ।
ਜਦੋਂ ਆਪਾਂ ਪਹਿਲਾਂ ਮਿਲੇ ਸੀਗੇ, ਜਦੋਂ ਆਪਾਂ ਘਰ ਮਿਲੇ ਸੀ, ਉਦੋਂ ਡੈਥ ਹੋ ਚੁੱਕੀ ਸੀ ਤੁਹਾਡੇ ਸਾਹਮਣੇ?
ਹਾਂ, ਕਿਤੇ ਨਾ ਕਿਤੇ, ਕਿਉਂਕਿ ਜਦੋਂ ਹੁਣ ਮੈਂ ਉਹਦੇ ਡਾਕੂਮੈਂਟ ਦੇਖਿਆ ਜੋ ਮੈਂ ਰਸ਼ੀਆ ਤੋਂ ਆਇਆ, ਉਹਦੇ ਉਸ ਹਿਸਾਬ ਦੇ ਨਾਲ ਤਾਂ ਉਹਦੀ ਡੈਥ ਜਿਹੜੀ ਲਿਖੀ ਗਈ ਹੈ ਉਹ 19/3/24 ਦੀ ਲਿਖੀ ਗਈ ਹੈ। ਡੈਥ ਤੁਸੀਂ ਆਪ ਮੰਨ ਸਕਦੇ ਆ, 2026 ਚੱਲਣ ਡਿਆ।
ਤੇ ਫਿਰ ਇੰਨੀ ਇੰਨੀ ਦੇਰ ਉਹਨੀ ਬੋਡੀ ਰੱਖੀ ਰੱਖੀ?
ਸਰ, 6-7 ਮਹੀਨੇ ਬਾਅਦ ਤਾਂ ਜੰਗ ਦੇ ਵਿੱਚੋਂ ਹੀ ਬੋਡੀ ਰਿਕਵਰ ਕੀਤੀ ਗਈ ਹੈ। ਜਿਹੜੀ ਕਮਾਂਡਰ ਨੇ ਮੈਨੂੰ ਆਪ ਗੱਲ ਦੱਸੀ ਹੈ ਕਿ ਅਸੀਂ ਇੱਕਦਮ ਹੀ ਬੋਡੀਆਂ ਨਹੀਂ ਚੱਕਦੇ, ਕਿਉਂਕਿ ਭਾਜੀ ਹੁਣੀ ਆਪ ਰਹੇ ਨੇ, ਹਾਲਾਤ ਉੱਥੇ ਬਖੂਬੀ ਦੱਸੇ ਨੇ, ਕਿਉਂਕਿ ਬੰਬ ਵਗੈਰਾ ਇੰਨੇ ਡਿੱਗਦੇ ਨੇ ਜਾਂ ਗ੍ਰਨੇਡ ਵਗੈਰਾ ਇੰਨੇ ਡਿੱਗਦੇ ਨੇ ਔਰ ਲੜਦਾ ਵਗੈਰਾ ਕੋਈ ਬੰਦਾ ਇੱਧਰ ਨੂੰ ਭੱਜ ਰਿਹਾ, ਕੋਈ ਇੱਧਰ ਨੂੰ, ਜਿਹੜਾ ਕਿੱਥੇ ਡਿੱਗ ਗਿਆ, ਗੋਲੀ ਕਿੱਥੇ ਲੱਗ ਗਈ ਜਾਂ ਕਿਹਦੇ ਤੇ ਡਰੋਨ ਗਿਰ ਗਿਆ, ਕਿਸੇ ਨੂੰ ਕੁਝ ਨਹੀਂ ਪਤਾ। ਉਹ ਸਾਰਾ ਉਦੋਂ ਲੱਭਿਆ ਜਾਂਦਾ ਜਦੋਂ ਸਾਰੀ ਜਗ੍ਹਾ ਨੂੰ ਕੈਪਚਰ ਕਰ ਲਿੱਤਾ ਜਾਂਦਾ, ਉਦੋਂ ਬੋਡੀਆਂ ਰਿਕਵਰ ਕੀਤੀਆਂ ਜਾਂਦੀਆਂ।
ਜਗਦੀਪ, ਇੱਦਾਂ ਪਤਾ ਲੱਗਿਆ ਕਿ ਬੋਡੀ ਸਹੀ ਸਲਾਮਤ ਸੀ ਜਾਂ ਫਿਰ ਕਿੱਦਾਂ ਦਾ ਲੱਗਦਾ ਤੁਹਾਨੂੰ?
ਸਰ, ਜਦੋਂ ਬੋਡੀ ਦੀਆਂ ਉੱਥੇ ਮੈਨੂੰ ਫੋਟੋਆਂ ਆਈਆਂ ਸੀ ਮਾਸਕੋ ਦੇ ਵਿੱਚ ਹੀ, ਤਾਂ ਮੇਰੀ ਹਿੰਮਤ ਨਹੀਂ ਪਈ ਸੀ ਉਦੋਂ ਵੀ, ਕਿਸੇ ਹੋਰ ਨੇ ਦੇਖੀਆਂ ਸੀ, ਉਹ ਮੁੰਡਾ ਰੋਣ ਲੱਗ ਗਿਆ ਸੀਗਾ ਤੇ ਮੇਰੀ ਹਿੰਮਤ ਨਹੀਂ ਪਈ। ਉਹ ਟਾਈਮ ਲਾ ਲਓ ਤੇ ਅੱਜ ਦਾ ਟਾਈਮ ਲਾ ਲਓ, ਮੈਂ ਹਜੇ ਤੱਕ ਉਹ ਫੋਟੋ ਹੀ ਨਹੀਂ ਦੇਖੀ ਹੈਗੀ, ਮੇਰੀ ਹਿੰਮਤ ਹੀ ਨਹੀਂ ਪਈ ਫੋਟੋ ਦੇਖਣ ਦੀ।
ਨਹੀਂ ਦੇਖੀ ਨਾ। ਲੱਗਦਾ ਸੀ ਕਿ ਭਰਾ ਨੇ ਘਰ ਵਾਪਸ ਆ ਜਾਣਾ, ਕਿਤੇ ਨਾ ਕਿਤੇ ਇੱਕ ਆਸ ਸੀਗੀ।
ਉਸੇ ਆਸ ਕਰਕੇ ਤਾਂ ਮੈਂ ਦੌੜਾ ਭੱਜਾ ਫਿਰਦਾ ਸੀ ਤੇ ਬਾਕੀਆਂ ਨੂੰ ਵੀ ਉਹਦੇ ਚੱਕਰ ਵਿੱਚ ਹੀ ਇੱਕ ਸਰਕਲ ਬਣਾ ਲਿਆ ਸੀ ਵੀ ਬਾਕੀਆਂ ਨੂੰ ਵੀ ਲੱਭ ਲਾਂਗੇ, ਨਾਲ ਬ੍ਰਦਰ ਨੂੰ ਲੱਭ ਲਾਂਗੇ, ਕਿਉਂਕਿ ਇਹਨਾਂ ਦਾ ਜਿਹੜਾ ਗਰੁੱਪ ਸੀ 6 ਦਾ 1 ਸੀਗਾ, 6 ਦਾ 1 ਸੀਗਾ, ਇਹ ਦੋ ਗਰੁੱਪ ਬਣੇ ਹੋਏ ਸੀਗੇ, ਅੱਧੇ ਆਜ਼ਮਗੜ੍ਹ ਦੇ ਸੀਗੇ, ਅੱਧੇ ਆਪਣੇ ਪੰਜਾਬ ਦੇ ਸੀਗੇ ਤੇ ਜੰਮੂ ਕਸ਼ਮੀਰ ਦੇ ਸੀਗੇ, ਅਲੱਗ-ਅਲੱਗ ਸਟੇਟਾਂ ਦੇ ਸੀਗੇ, ਦੋ ਗਰੁੱਪ ਬਣੇ ਹੋਏ ਸੀ ਜਿਹੜੇ ਫਰੰਟ 'ਤੇ ਭੇਜੇ ਹੋਏ ਸੀਗੇ। ਹੁਣ ਇਹ ਨਹੀਂ ਸੀ ਪਤਾ ਵੀ ਸਾਰਿਆਂ ਚੋਂ ਕਿਸੇ ਨੇ ਨਹੀਂ ਮੁੜਨਾ।
ਹਾਂ ਜਗਦੀਪ, ਕੋਈ ਸਰਕਾਰ ਤੋਂ ਮੰਗ ਕਰਦੇ ਹੋ?
ਨਹੀਂ ਸਰ, ਸਰਕਾਰ ਤੋਂ ਹੁਣ ਮੈਂ ਕੀ ਮੰਗ ਕਰਾਂ? ਬਾਰ-ਬਾਰ ਮੈਂ ਪਿਛਲੇ 1 ਸਾਲ 8 ਮਹੀਨਿਆਂ ਤੋਂ ਮੰਗਾਂ ਹੀ ਕਰਦਾ ਆ ਰਿਹਾ। ਬਸ ਹੁਣ ਤਾਂ ਬੇਨਤੀ ਕਰ ਸਕਦਾ ਹੱਥ ਜੋੜ ਕੇ ਵੀ ਇੱਕ ਘਰ ਦਾ ਚਿਰਾਗ ਹੋਰ ਬੁਝ ਗਿਆ ਆ। ਇਹ ਗੱਲ ਮੈਂ ਪਿਛਲੇ 1 ਸਾਲ 8 ਮਹੀਨਿਆਂ ਤੋਂ ਕਹਿ ਰਿਹਾ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜਦੋਂ ਵੀ ਕਿਸੇ ਦੇ ਘਰ ਦੇ ਚਿਰਾਗ ਬੁਝਦਾ ਸੀਗਾ ਤੇ ਮੈਂ ਸਿਰਫ ਇਹੀ ਗੱਲ ਕਹਿੰਦਾ ਸੀ ਵੀ ਇਹ ਗੱਲ ਕਿਸੇ ਹੋਰ ਲਈ ਨਾ ਮੈਨੂੰ ਕਹਿਣੀ ਪਵੇ ਜਾਂ ਕਿਸੇ ਹੋਰ ਘਰ ਲਈ ਨਾ ਕਹਿਣੀ ਪਵੇ। ਇਹ ਮੈਂ ਗੱਲ ਬਾਰ-ਬਾਰ ਉਹਨਾਂ ਨੂੰ ਕਹਿੰਦਾ ਆ ਰਿਹਾ, ਬਾਰ-ਬਾਰ ਆਪਣੀ ਮਿਨਿਸਟਰੀ ਨੂੰ ਕਹਿੰਦਾ ਆ ਰਿਹਾ, ਬਾਰ-ਬਾਰ ਆਪਣੀ ਐਮਬੈਸੀ ਨੂੰ ਕਹਿੰਦਾ ਆ ਰਿਹਾ, ਪਰ ਕਿਸੇ ਦੇ ਕੋਈ ਜਾਣ।
ਇੱਥੇ ਸਹੀ ਗੱਲ ਦੱਸਾਂ, ਬੰਦੇ ਦੀ ਜਾਨ ਦੀ ਕੋਈ ਅਹਿਮੀਅਤ ਨਹੀਂ ਹੈਗੀ, ਸਿੱਧੀ ਜਿਹੀ ਗੱਲ ਦੱਸਾਂ।
ਤੁਸੀਂ ਹੁਣ ਫਿਰ ਮਾਸਕੋ ਤੋਂ ਆਏ ਜਾਂ ਦਿੱਲੀੋਂ ਆਏ?
ਸਰ, ਇਸ ਟਾਈਮ ਤੇ ਮੈਂ ਦਿੱਲੀ ਸੀਗਾ, ਕੱਲ੍ਹ ਗਿਆ ਸੀਗਾ। ਮੈਨੂੰ ਐਮਰਜੈਂਸੀ ਜਿਹੜਾ ਅੰਬੈਸੀ ਨੇ ਕਾਲ ਕੀਤਾ ਸੀਗਾ ਵੀ ਉੱਥੇ ਪਹੁੰਚੋ, ਵੀ ਉੱਥੇ ਪਹੁੰਚ ਕੇ ਜਿਹੜੀ ਅੱਗੇ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਹਾਂ, ਤੇ ਅੰਬੈਸੀ ਨੇ ਵੀ ਕੋਈ ਸਾਥ ਦਿੱਤਾ ਜਾਂ ਸਰਕਾਰ ਨੇ ਕੋਈ ਸਾਥ ਦਿੱਤਾ ਬੋਡੀ ਲੈ ਕੇ ਆਉਣ ਨੂੰ?
ਬੋਡੀ ਲਿਆਉਣ ਵਿੱਚ ਮੇਰੀ ਅੰਬੈਸੀ ਨੇ ਸਾਥ ਦਿੱਤਾ ਸਿਰਫ ਮਾਸਕੋ ਤੋਂ ਇੱਥੇ ਇੰਡੀਆ ਸ਼ਿਫਟ ਕਰਨ ਲਈ। ਉਸ ਤੋਂ ਇਲਾਵਾ ਉਹਨਾਂ ਦਾ ਕੋਈ ਰੋਲ ਨਹੀਂ ਹੈਗਾ ਬੋਡੀ ਲੱਭਣ ਦੇ ਵਿੱਚ ਜਾਂ ਬੋਡੀ ਦਾ DNA ਕਰਵਾਉਣ ਦੇ ਵਿੱਚ। ਸਾਰਾ ਕੁਝ ਪਹਿਲੇ ਰਸ਼ੀਅਨ ਗੌਰਮੈਂਟ ਨੇ ਕੀਤਾ ਹੋਇਆ ਸੀ ਆਲਰੇਡੀ ਸਾਲ ਪਹਿਲਾਂ।
ਹੂੰ।
ਸਾਲ ਪਹਿਲਾਂ ਜਦੋਂ ਅਸੀਂ ਫਰਵਰੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਅਸੀਂ DNA reports ਦਿੱਤੀਆਂ, ਉਹ ਨਹੀਂ ਉਹਨਾਂ ਕੋਲ ਉੱਥੇ ਪਹੁੰਚਦੀਆਂ ਹੋਈਆਂ ਤੇ ਉਹ ਅੱਗੇ ਕੀ ਕਰ ਲੈਣਗੇ ਉਹ।
ਅੱਛਾ ਜਗਦੀਪ, ਜਿਹੜੀ ਬੋਡੀ ਦੀ ਜਿਹੜੀ ਹੋਈ ਪਹਿਚਾਣ ਹੋਈ, ਇਹ DNA ਤੋਂ ਹੋਈ ਹੈ?
ਹਾਂਜੀ, DNA ਦੇ ਥਰੂ ਹੋਈ ਹੈ ਬੋਡੀ ਦੀ ਪਹਿਚਾਣ। ਕੁਛ ਉਹਦੇ ਡਾਕੂਮੈਂਟ ਇੱਦਾਂ ਦੇ ਸੀਗੇ ਜਿਹੜੇ ਕਿਸੇ ਹੋਰ ਬੋਡੀ ਦੇ ਨਾਲ ਰਿਕਵਰ ਨਹੀਂ ਹੋਏ। ਟੋਟਲੀ ਡਾਕੂਮੈਂਟ ਜਿਹੜੇ ਆ, ਮੈਂ ਸਮਝਦਾ ਵੀ ਜਿੰਨੀਆਂ ਵੀ ਬੋਡੀਆਂ ਇੰਡੀਆ ਦੇ ਵਿੱਚ ਰਿਕਵਰ ਹੋ ਕੇ ਵਾਪਸ ਆਈਆਂ ਵਾ, ਉਹਨਾਂ ਇੰਨੇ ਡਾਕੂਮੈਂਟ ਕਿਸੇ ਨਾਲ ਨਹੀਂ ਆਏ। ਪਾਸਪੋਰਟ ਤਾਂ ਕਿਸੇ ਨਾਲ ਆਏ ਨਹੀਂ।
ਹੂੰ।
ਮਨਦੀਪ ਦੇ A to Z ਜਿਹੜੇ ਡਾਕੂਮੈਂਟ ਆ ਸਾਰੇ ਇਲਾਕੇ ਨਾਲ ਆਏ ਆ।
ਇਹ ਜਗਦੀਪ ਸੀ ਸਾਡੇ ਨਾਲ, ਜਿਨ੍ਹਾਂ ਨੇ ਆਪਣੇ ਭਰਾ ਦੀ ਜਿਹੜੀ ਆ ਅਧੂਰੀ ਕਹਾਣੀ ਜਿਹੜੀ ਆ ਉਹ ਸਾਡੇ ਨਾਲ ਬਿਆਨ ਕੀਤੀ। ਸਮਾਂ ਕਿੱਦਾਂ ਦਾ ਹੋਊਗਾ ਤੇ ਜਦੋਂ ਇੱਕ ਭਰਾ ਜਿਹੜਾ ਐਂਬੂਲੈਂਸ ਦੇ ਵਿੱਚ ਵਾਪਸ ਆਉਂਦਾ ਤੇ ਉਦੋਂ ਗੱਲ ਕੀ ਕਰਨੀ ਬਣਦੀ ਆ ਤੇ ਉਦੋਂ ਬੰਦਾ ਬੋਲ ਕੀ ਸਕਦਾ ਹੈ। ਕਿਤੇ ਨਾ ਕਿਤੇ ਸਰਕਾਰ ਤੋਂ ਮੰਗ ਵੀ ਕੀਤੀ, ਉਹਨਾਂ ਨੇ ਇਹ ਵੀ ਆਖਿਆ ਕਿ 1.5 ਸਾਲ ਹੋ ਗਿਆ ਉਹਨਾਂ ਨੂੰ ਸਰਕਾਰ ਤੋਂ ਮੰਗ ਕਰਦਿਆਂ ਨੂੰ, ਪਰ ਬੂਰ ਪੈਂਦਾ ਨਜ਼ਰ ਨਹੀਂ ਆਇਆ। ਅੱਜ ਉਹ ਨੌਜਵਾਨ, ਅੱਜ ਉਹ ਮਨਦੀਪ ਜਿਹੜਾ ਬੜੇ ਸਾਰੇ ਸੁਪਨੇ ਲੈ ਕੇ ਗਿਆ ਸੀ, ਅੱਜ ਐਂਬੂਲੈਂਸ ਦੇ ਵਿੱਚ ਵਾਪਸ ਆਇਆ। ਪਰਮਾਤਮਾ ਇੱਦਾਂ ਦਾ ਸਮਾਂ ਕਿਸੇ ਤੇ ਨਾ ਲੈ ਕੇ ਆਵੇ ਜਿੱਦਾਂ ਦਾ ਸਮੇਂ ਦੇ ਵਿੱਚੋਂ ਜਗਦੀਪ ਤੇ ਜਗਦੀਪ ਦਾ ਪਰਿਵਾਰ ਜਿਹੜਾ ਉਹ ਗੁਜ਼ਰ ਰਿਹਾ। ਬਾਪ ਦੇਖਿਆ ਨਹੀਂ ਜਾਂਦਾ, ਉਹਦੇ ਅੱਖਾਂ ਦੇ ਹੰਝੂ ਨਹੀਂ ਰੁਕਦੇ, ਕੋਈ ਉਹਨੂੰ ਪਾਣੀ ਵੀ ਪੁੱਛੇ ਤਾਂ ਅੰਦਰ ਨੂੰ ਲੰਘਦਾ ਨਹੀਂ। ਕਿਸ ਤਰ੍ਹਾਂ ਦੇ ਹਾਲਾਤ ਹੋਣਗੇ? ਵਾਹਿਗੁਰੂ ਅੱਗੇ ਇਹੀ ਅਰਦਾਸ ਕਿ ਜਿਹੜਾ ਪਰਦੇਸ ਗਿਆ ਉਹ ਸਹੀ ਸਲਾਮਤ ਵਾਪਸ ਆ ਜਾਵੇ, ਕਿਤੇ ਐਦਾਂ ਦਾ ਸਮਾਂ ਕਿਸੇ ਨੂੰ ਵੀ ਦੇਖਣਾ ਨਾ ਪਵੇ। Daily Post Punjabi ਨਾਲ ਲਾਲ ਕਮਲ, Daily Post Punjabi ਲਈ।